ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਹਾਂ ਅਰਵਿੰਦਰ ਤਨੇਜਾ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰਨ ਜਾ ਰਹੇ ਹਾਂ। ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕੀਤੀ ਜਾ ਰਹੀ ਹੈ ਔਰ ਪੰਜਾਬ ਅਤੇ ਹਰਿਆਣਾ ਦੇ ਬਾਰਡਰ ਜਿਹੜੇ ਆ ਉਹ ਸੀਲ ਕਰ ਦਿੱਤੇ ਗਏ ਹੈ। ਅੱਜ ਅਸੀਂ ਜਿਸ ਜਗ੍ਹਾ ਤੇ ਖੜੇ ਆ, ਇਹ ਵੀ ਬਾਰਡਰ ਹੈ ਔਰ ਲੇਕਿਨ ਇਹ ਹਰਿਆਣਾ ਦਾ ਨਹੀਂ ਬਲਕਿ ਪੰਜਾਬ ਤੇ ਰਾਜਸਥਾਨ ਦਾ ਬਾਰਡਰ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਇੱਥੇ ਵੀ ਬਾਰਡਰ ਜਿਹੜੇ ਆ ਸੀਲ ਕਰ ਦਿੱਤੇ ਗਏ ਆ। ਅਬੋਹਰ ਤੋਂ ਸ਼੍ਰੀ ਗੰਗਾ ਨਗਰ ਨੈਸ਼ਨਲ ਹਾਈਵੇ ਨੰਬਰ ਬਾਹਠ ਤੇ ਅਸੀਂ ਇਸ ਟਾਈਮ ਮੌਜੂਦ ਆ। ਐਨ ਐਚ ਬਾਹਠ, ਪੰਜਾਬ ਨੂੰ ਰਾਜਸਥਾਨ ਦੇ ਨਾਲ ਜੋੜਨ ਵਾਲੀ ਇਹ ਰੋਡ ਜਿਹੜੀ ਹੈ, ਜਿਹੜਾ ਨੈਸ਼ਨਲ ਹਾਈਵੇ ਹੈ, ਉੱਥੇ ਮੌਜੂਦ ਆ। ਔਰ ਬੈਰੀਗੇਟਿੰਗ ਤੁਸੀਂ ਦੇਖ ਸਕਦੇ ਆ, ਜਿਸ ਤਰ੍ਹਾਂ ਦੇ ਨਾਲ ਹਰਿਆਣੇ ਦੇ ਵਿੱਚ ਬੈਰੀਗੇਟਿੰਗ ਹੈ, ਉਸੇ ਤਰ੍ਹਾਂ ਹੀ ਬੈਰੀਗੇਟਿੰਗ ਇੱਥੇ ਵੀ ਕੀਤੀ ਹੋਈ ਹੈ। ਲੇਕਿਨ ਸਵਾਲ ਜਿਹੜੇ ਹੈ ਉਹ ਵੱਡੇ ਉੱਠਦੇ ਹੈ। ਪਹਿਲਾਂ ਉਧਰ ਰਾਜਸਥਾਨ ਪੰਜਾਬ ਤੁਹਾਨੂੰ ਦਿਖਾ ਦਈਏ। ਇਹ ਪੰਜਾਬ ਦਾ ਅ, ਰਸਤਾ ਹੈਗਾ ਔਰ ਬਿਲਕੁਲ ਸੁੰਨਸਾਨ ਹੈ। ਇਸ ਤੋਂ ਤਕਰੀਬਨ ਡੇਢ ਕਿਲੋਮੀਟਰ ਅੱਗੇ ਪੰਜਾਬ ਦੀ ਅ, ਚੌਂਕੀ ਆ ਜਾਂਦੀ ਹੈ, ਜਿੱਥੇ ਸਾਰੇ ਹੀ ਵਹੀਕਲਾਂ ਨੂੰ ਰੋਕ ਰੱਖਿਆ ਹੈ, ਸਾਰੇ ਹੀ ਟਰੱਕਾਂ ਨੂੰ ਰੋਕ ਰੱਖਿਆ ਹੈ। ਔਰ ਇਹ ਅ, ਨਹਿਰ ਹੈਗੀ ਹੈ ਔਰ ਇਸ ਪੁਲ ਦੇ ਦੋਨੇ ਪਾਸੇ ਤੁਹਾਨੂੰ ਦਿਖਾਣੇ ਆ। ਅ, ਤੁਸੀਂ ਉੱਧਰ ਦੇਖ ਸਕਦੇ ਹੋ ਸਾਹਮਣੇ ਅ, ਜਿਹੜੇ ਹੈਗੇ ਆ ਸੀਮੈਂਟਡ ਵਾਲਸ ਜਿਹੜੀਆਂ ਹੈਗੀਆਂ ਉਹ ਲਾਈਆਂ, ਤਾਂ ਕਿ ਕੱਚੇ ਰਸਤੇ ਰਾਹੀਂ ਵੀ ਕੋਈ ਇੱਧਰ ਨਾ ਜਾ ਸਕੇ, ਤਾਂ ਕੱਚੇ ਰਸਤੇ ਰਾਹੀਂ ਵੀ ਕੋਈ ਨਾ ਨਾ ਲੰਘ ਸਕੇ। ਇਸ ਲਈ ਇੱਧਰ ਵੀ ਬਾਰਡਰ ਤੇ ਅ, ਜਿਹੜਾ ਹੈਗਾ ਸੀਮੈਂਟਡ ਬੈਰੀਗੇਟ ਹੈ। ਔਰ ਦੂਸਰੇ ਪਾਸੇ ਵੀ ਤੁਹਾਨੂੰ ਦਿਖਾਉਂਦੇ ਆ, ਦੂਸਰੇ ਪਾਸੇ ਵੀ ਜਿੱਥੇ ਗੱਡੀ ਖੜੀ ਆ ਆਪਣੀ, ਉਹਦੇ ਨਾਲ ਵੀ ਸਾਹਮਣੇ ਬੈਰੀਗੇਟ ਜਿਹੜੇ ਆ ਲੱਗੇ ਆ। ਹਾਲਾਂਕਿ ਲੋਕ ਜਿਹੜੇ ਆ ਉਹ ਰਿਸਕ ਲੈ ਕੇ ਇੱਥੇ ਵਿਚਾਲੇ ਦੀ ਮੋਟਰਸਾਈਕਲ ਵਗੈਰਾ ਤੇ ਲੰਘਣ ਦੀ ਕੋਸ਼ਿਸ਼ ਕਰਦੇ ਹੋਏ ਦਿਖਾਈ ਦੇ ਰਹੇ ਆ। ਤਾਂ ਉਧਰ ਤੁਹਾਨੂੰ ਦਿਖਾਉਂਦੇ ਆ। ਹੁਣ ਵੱਡਾ ਸਵਾਲ ਜਿਹੜਾ ਹੈਗਾ ਉਹ ਇਸ ਗੱਲ ਨੂੰ ਲੈ ਕੇ ਉੱਠਦਾ ਹੈ ਕਿ ਨਾ ਤੇ ਇਹ ਰਸਤਾ ਸਿੱਧੇ ਤੌਰ ਤੇ ਦਿੱਲੀ ਨੂੰ ਜਾਂਦਾ, ਦਿੱਲੀ ਇਹ ਰਸਤਾ ਨਹੀਂ ਜਾਂਦਾ, ਰਾਜਸਥਾਨ ਗੁਜਰਾਤ ਨਾਲ ਇਹ ਰਸਤਾ ਜਿਹੜਾ ਹੈਗਾ ਲਿੰਕ ਹੁੰਦਾ ਹੈ। ਔਰ ਨਾ ਹੀ ਇੱਥੇ ਕਿਸਾਨ ਹੈਗੇ, ਨਾ ਹੀ ਕਿਸੇ ਜਥੇਬੰਦੀ ਨੇ ਇਹ ਗੱਲ ਆਖੀ ਕਿ ਅਸੀਂ ਰਾਜਸਥਾਨ ਰਾਹੀਂ ਦਿੱਲੀ ਨੂੰ ਜਾਵਾਂਗੇ। ਤਾਂ ਫੇਰ ਵੀ ਇੱਥੇ ਜਿਹੜਾ ਹੈਗਾ ਬਾਰਡਰ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਅ, ਤੁਸੀਂ ਦੇਖ ਸਕਦੇ ਆ ਦੰਗਾ ਨਿਯੰਤਰਣ ਵਾਹਨ ਜਿਹੜੇ ਹੈਗੇ ਆ, ਦੰਗਾ ਰੋਕੂ ਗੱਡੀਆਂ ਜਿਹੜੀਆਂ ਉਹ ਇੱਥੇ ਲਾ ਛੱਡੀਆਂ। ਹੁਣ ਇਹ ਗੱਲ ਦੀ ਜਿਹੜੀ ਹੈਗੀ ਹੈ ਉਹ ਸਮਝ ਨਹੀਂ ਆਉਂਦੀ ਵੀ ਆਖਿਰਕਾਰ ਕਾਰਨ ਜਿਹੜਾ ਹੈਗਾ ਇਸ ਦੇ ਪਿੱਛੇ ਕੀ ਹੈ ਕਿ ਨਾ ਤੇ ਇੱਧਰ ਕਿਸਾਨ ਹੈਗੇ, ਨਾ ਇੱਧਰੋਂ ਦੀ ਕਿਸਾਨਾਂ ਨੇ ਦਿੱਲੀ ਨੂੰ ਜਾਣਾ, ਨਾ ਹੀ ਇੱਧਰੋਂ ਕੋਈ ਸਿੱਧੇ ਤੌਰ ਤੇ ਰਾਹ ਜਿਹੜਾ ਹੈਗਾ ਦਿੱਲੀ ਅ, ਲਈ ਜਾਂਦਾ। ਹਾਂ, ਇੱਥੋਂ ਜੈਪੁਰ ਜਾਂ ਜੋਧਪੁਰ ਜਾ ਕੇ ਦਿੱਲੀ ਜਾਇਆ ਜਾ ਸਕਦਾ, ਲੇਕਿਨ ਉਹ ਤਾਂ ਬਹੁਤ ਅ, ਜਿਹੜਾ ਹੈਗਾ ਲੰਬਾ ਰੂਟ ਹੋ ਜਾਏਗਾ। ਤਾਂ ਫਿਰ ਸਵਾਲ ਉੱਠਦਾ ਕਿ ਇੱਥੇ ਬੰਦ ਕਰਨ ਦਾ, ਇਸ ਹਾਈਵੇ ਨੂੰ ਬੰਦ ਕਰਨ ਦਾ ਮ, ਅ, ਜਿਹੜਾ ਹੈਗਾ ਉਹ ਕੀ ਅ, ਮਤਲਬ ਬਣਦਾ ਹੈ? ਔਰ ਅ, ਲੋਕ ਪਰੇਸ਼ਾਨ ਹੋ ਰਹੇ ਆ। ਸਾਨੂੰ ਇੱਥੇ ਅ, ਬੱਚੇ ਮਿਲੇ ਸਕੂਲਾਂ ਵਾਲੇ ਜਿਹੜੇ ਕਹਿੰਦੇ ਸਾਡੀਆਂ ਵੈਨਾਂ ਉਧਰਲੇ ਪਾਸੇ ਰਹਿ ਜਾਂਦੀਆਂ, ਤੁਰ ਕੇ ਆਉਣਾ ਪੈਂਦਾ। ਟੀਚਰਸ ਮਿਲੇ ਜਿਹੜੇ ਅ, ਕਹਿ ਰਹੇ ਆ ਕਿ ਸਾਨੂੰ ਦੋ ਕਿਲੋਮੀਟਰ ਦੇ ਕਰੀਬ ਜਿਹੜਾ ਹੈਗਾ ਅ, ਤੁਰ ਕੇ ਜਾਣਾ ਪੈਂਦਾ, ਅੱਗੇ ਜਾ ਕੇ ਜਿਹੜਾ ਹੈਗਾ ਉਹ ਬੱਸ ਵਗੈਰਾ ਰੋਡਵੇ ਦੀ ਮਿਲਦੀ ਹੈ।
ਇਸ ਤੋਂ ਇਲਾਵਾ ਜਿਹੜੇ ਇੱਥੋਂ ਦੇ ਲੋਕਲ ਲੋਕਲਸ ਹੈਗੇ ਆ, ਉਹਨਾਂ ਨੂੰ ਵੀ ਮੁਸ਼ਕਲਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਹਾਲਾਂਕਿ ਇੱਥੇ ਰਾਜਸਥਾਨ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਹੈ, ਪਰ ਉਹ ਵੀ ਇਸ ਮਾਮਲੇ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈਗੇ। ਅਸੀਂ ਸਮਝਦੇ ਹਾਂ ਉਹਨਾਂ ਦੀ ਡਿਊਟੀ ਹੈ, ਸਰਕਾਰਾਂ ਦੇ ਇਹ ਫੈਸਲੇ ਹੈ, ਸਰਕਾਰਾਂ ਦੇ ਵੱਲੋਂ ਫੈਸਲੇ ਜਿਹੜੇ ਲਏ ਗਏ ਹੈ ਉਸ ਦੇ ਉੱਤੇ ਉਹ ਆਪਣੀ ਡਿਊਟੀ ਨਿਭਾ ਰਹੇ ਆ। ਬੋਲਣ ਦੇ ਲਈ ਉਹ ਜਿਹੜਾ ਹੈਗਾ ਆਥੋਰਾਈਜ਼ਡ ਨਹੀਂ ਹੈਗੇ, ਤਾਂ ਇਸ ਮਾਮਲੇ ਤੇ ਕੁਝ ਬੋਲ ਨਹੀਂ ਸਕਦੇ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਗੰਗਾਨਗਰ ਜਦ ਅਸੀਂ ਐਂਟਰ ਕਰਦੇ ਹਾਂ ਤਾਂ ਉੱਥੇ ਬੈਰੀਗੇਟਿੰਗ ਜਿਹੜੀ ਹੈਗੀ ਹੈ ਉਹ ਕਿਸ ਤਰ੍ਹਾਂ ਦੇ ਨਾਲ ਲਾ ਦਿੱਤੀ ਗਈ ਹੈ। ਤਾਂ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਸਾਰਾ ਕੁਝ ਕੀਤਾ ਜਾ ਰਿਹਾ, ਇਹ ਸਮਝ ਤੋਂ ਬਾਹਰ ਹੈਗਾ। ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਸੀਮੈਂਟਡ ਜਿਹੜਾ ਹੈਗਾ ਤਾਰਾਂ ਲਗਾ ਦਿੱਤੀਆਂ ਗਈਆਂ ਔਰ ਕਿੰਨੀਆਂ ਸੀਮੈਂਟ ਦੇ ਨਾਲ ਜਿਹੜਾ ਕੀ ਹੈ ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਭਰ ਦਿੱਤਾ ਗਿਆ। ਤਾਂ ਇਹ ਚੀਜ਼ ਜਿਹੜੀ ਹੈ ਸਮਝ ਤੋਂ ਬਾਹਰ ਹੈ। ਨਾ ਤੇ ਇਹ ਰਸਤਾ ਦਿੱਲੀ ਨੂੰ ਜਾਂਦਾ ਔਰ ਨਾ ਹੀ ਇੱਥੇ ਕਿਸਾਨ ਹੈਗੇ, ਕੋਈ ਕਿਸਾਨ ਨਹੀਂ ਇੱਥੇ ਆਇਆ, ਕਿਸਾਨ ਇੱਧਰ ਦੀ ਕੋਈ ਰਾਹ ਹੀ ਨਹੀਂ ਬੰਦਾ ਗਾ, ਹੈ ਨਾ, ਤੇ ਕਿਸਾਨ ਇੱਥੇ ਕਰਨ ਕੀ ਆਉਣਗੇ? ਤੇ ਨਾ ਹੀ ਇਹ ਰਸਤਾ ਸਿੱਧੇ ਤੌਰ ਤੇ ਦਿੱਲੀ ਨੂੰ ਜਾਂਦਾ, ਫੇਰ ਵੀ ਇੱਥੇ ਜਿਹੜਾ ਹੈਗਾ ਪੂਰਾ ਤਾਮ ਝਾਮ ਜਿਹੜਾ ਹੈਗਾ ਕੀਤਾ ਹੋਇਆ। ਹਾਂ, ਇਹ ਹੈ ਕਿ ਰਾਜਸਥਾਨ 'ਚ ਬੀਜੇਪੀ ਦੀ ਗੌਰਮੈਂਟ ਜ਼ਰੂਰ ਹੈਗੀ ਹੈ, ਤੇ ਕਿਤੇ ਇਹ ਤਾਂ ਨਹੀਂ ਕਿ ਜਿੱਥੇ ਜਿੱਥੇ ਬੀਜੇਪੀ ਦੀ ਗੌਰਮੈਂਟ ਉੱਥੇ ਪੰਜਾਬੀਆਂ ਨੂੰ ਬੈਨ ਕਰ ਦਿਓ, ਹੈ ਨਾ। ਤਾਂ ਇਹ ਇੱਥੋਂ ਕੀ ਆਪਾਂ ਹੁਣ ਅੰਦਾਜ਼ਾ ਲਾਵਾਂਗੇ ਇਹ ਕੀ ਹੋ ਰਿਹਾ, ਇਹ ਕੀ ਸਿਸਟਮ ਹੈ, ਕਿਸ ਤਰ੍ਹਾਂ ਦੇ ਨਾਲ ਬੈਰੀਗੇਟਿੰਗ ਜਿਹੜੀ ਹੈ ਉਹ ਜਿਹੜੀ ਇੱਥੇ ਕੀਤੀ ਹੋਈ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਆ ਕਿ ਪੈਦਲ ਲੰਘਣਾ ਵੀ ਜਿਹੜਾ ਹੈਗਾ ਉਹ ਬੰਦੇ ਦਾ ਮੁਸ਼ਕਿਲ ਹੈਗਾ। ਕਿੰਨੇ ਬੈਰੀਗੇਟ, ਪਹਿਲਾਂ ਜਿਹੜੀਆਂ ਬੱਲੀਆਂ ਲਾ ਛੱਡੀਆਂ ਹਨਾ, ਬੱਲੀਆਂ ਲਾ ਕੇ ਫਿਰ ਅੱਗੇ ਚੇਨ ਪਾਈਆਂ ਹੋਈਆਂ, ਸੀਮਿੰਟ ਦੇ ਜਿਹੜੇ ਹੈਗੇ ਆ ਵੱਡੇ ਵੱਡੇ ਪਿੱਲਰ ਰੱਖੇ ਹੋਏ ਆ ਔਰ ਸੀਮਿੰਟ ਦੇ ਪਿੱਲਰ ਰੱਖ ਕੇ ਜਿਹੜਾ ਹੈਗਾ ਪੂਰੀ ਤਰ੍ਹਾਂ ਦੇ ਨਾਲ ਇਸ ਜਗ੍ਹਾ ਨੂੰ ਜਿਹੜਾ ਹੈਗਾ ਸੀਲ ਕੀਤਾ ਹੋਇਆ। ਤਾਂ ਤਸਵੀਰਾਂ ਜਿਹੜੀਆਂ ਅਸੀਂ ਇੱਥੇ ਹੁਣ ਬੈਰੀਗੇਟਾਂ ਦੇ ਵਿੱਚ ਆ ਕੇ ਤੁਹਾਨੂੰ ਆ ਦਿਖਾ ਰਹੇ ਹਾਂ ਔਰ ਇਹ ਰਸਤਾ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਬੜੀ ਵੱਡੀ ਵੱਡੀਆਂ ਸਲੈਬਾਂ ਜਿਹੜੀਆਂ ਹੈਗੀਆਂ ਔਰ ਬਹੁਤ ਵੱਡੀਆਂ ਵੱਡੀਆਂ ਭਾਰੀਆਂ ਭਾਰੀਆਂ ਇੱਥੇ ਰੱਖ ਛੱਡੀਆਂ। ਔਰ ਦੂਜੇ ਪਾਸੇ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੀਆਂ ਰਾਜਸਥਾਨ ਪੁਲਿਸ ਤਾਇਨਾਤ ਹੈਗੀ ਆ, ਉਹਨਾਂ ਦੀਆਂ ਗੱਡੀਆਂ ਖੜੀਆਂ ਉੱਥੇ, ਸਿਕਿਉਰਿਟੀ ਪਰਪਸ ਤੋਂ ਪੂਰੀ ਤਰ੍ਹਾਂ ਦੇ ਨਾਲ ਬੰਦ ਕੀਤਾ ਹੋਇਆ। ਲੇਕਿਨ ਫਿਰ ਸਵਾਲ ਜਿਹੜਾ ਹੈਗਾ ਉਹ ਇਹੀ ਉੱਠਦਾ ਕਿ ਕਾਰਨ ਨਾ ਤੇ ਰਸਤਾ ਦਿੱਲੀ ਨੂੰ ਜਾ ਰਿਹਾ ਔਰ ਨਾ ਹੀ ਇੱਥੇ ਕਿਸਾਨ ਹੈਗੇ, ਫਿਰ ਇਸ ਨੂੰ ਕਿਉਂ ਬੰਦ ਕੀਤਾ ਹੋਇਆ? ਪੰਜਾਬ ਦਾ ਰਾਜਸਥਾਨ ਗੁਜਰਾਤ ਦੇ ਨਾਲ ਲਿੰਕ ਜਿਹੜਾ ਹੈ ਇਸ ਐਨ ਐਚ ਸਿਕਸਟੀ ਟੂ ਦੇ ਰਾਹੀਂ ਹੈਗਾ, ਤਾਂ ਫਿਰ ਇਸ ਨੂੰ ਬੰਦ ਕਰਨ ਦਾ ਕਾਰਨ ਕੀ ਹੈ? ਤਾਂ ਇਹ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਪੰਜਾਬ ਅਤੇ ਰਾਜਸਥਾਨ ਤੇ ਬਾਰਡਰ ਤੋਂ। ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿਸਾਨੀ ਅੰਦੋਲਨ ਨੂੰ ਲੈ ਕੇ ਉਹ ਸਰਕਾਰਾਂ ਦੇ ਵਿੱਚ ਡਰ ਹੈਗਾ ਔਰ ਜਿਹੜਾ ਰਸਤਾ ਦਿੱਲੀ ਨੂੰ ਨਹੀਂ ਜਾਂਦਾ ਉਸ ਨੂੰ ਵੀ ਜਿਹੜਾ ਹੈਗਾ ਉਹ ਬੰਦ ਕੀਤਾ ਹੋਇਆ।